ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਨਾਮ ਵੀਰੇ ਨਿੱਕਾ ਹੈਗਾ। ਤੇ ਏਰੀਆ ਬਠਿੰਡਾ ਵੀਰੇ।
ਠੀਕ ਹੈ ਜੀ। ਏਰੀਆ?
ਬਠਿੰਡਾ ਜੀ।
ਬਠਿੰਡਾ।
ਤੇ ਜੇ ਆਪਣੇ ਕੋਈ ਵੀ ਟਰੈਕਟਰ ਬਾਰੇ ਸੰਪਰਕ ਲੈਣਾ ਹੋਵੇ ਤਾਂ ਫੋਨ ਨੰਬਰ ਤੇ ਆਪਣੇ ਨਾਲ ਗੱਲਬਾਤ ਕਰ ਸਕਦਾ ਕੋਈ ਬੰਦਾ।
ਠੀਕ ਹੈ ਜੀ। ਕੀ ਹੈ ਨੰਬਰ ਬਾਈ ਜੀ?
9806312799।
ਇੱਕ ਵਾਰੀ ਹੋਰ ਬੋਲ ਦਿਓ ਜੀ।
9806312799।
ਠੀਕ ਹੈ ਬਾਈ, ਜਿੰਨੇ ਵੀ ਟਰੈਕਟਰ ਹੈਗੇ ਨੇਗੇ, ਪੰਜਾਬ ਤੇ ਹਰਿਆਣਾ ਨੰਬਰ ਦੋਨੇ ਮਿਕਸ ਨੇਗੇ।
ਹਾਂ, ਮਿਕਸ ਹੈ।
ਤੇ ਕਾਪੀ ਕਾਗਜ਼ਾਂ ਦੀ?
ਕਾਪੀ ਕਾਗਜ਼ਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ ਵੀਰੇ, ਕੋਈ ਕਿਸੇ ਵੀ ਗੱਲ ਦੀ ਕੋਈ ਦਿੱਕਤ ਹੋਵੇ ਆਪਾਂ ਫਿਰ ਵੀ ਬੈਠੇ।
ਠੀਕ। ਠੀਕ ਹੈ ਬਾਈ ਜੀ।
ਜਿਹੜਾ ਵੀ ਕੋਈ ਬੰਦਾ ਲੈਣ ਆਊਗਾ, ਜਿੰਨਾ ਚਿਰ ਉਹਦੇ ਕੋਲੇ ਰਹੂਗਾ ਆਪਣੀ ਫੁੱਲ ਜ਼ਿੰਮੇਵਾਰੀ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਆਪਾਂ ਬਾਈ ਦੇ ਟਰੈਕਟਰ ਦਿਖਾਵਾਂਗੇ ਤੇ ਸਕਰੀਨ ਉੱਪਰ ਨੰਬਰ ਹੈ। ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਹਰਿਆਣਾ ਨੰਬਰ ਤੋਂ ਆਪਾਂ ਸਟਾਰਟ ਕਰਾਂਗੇ ਸੋਨਾਲੀਕਾ ਤੇ DI 750 ਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਸਾਦੀ ਕਟਾਈ ਵਾਲਾ ਗਾ। ਬੈਕ ਟਾਇਰ ਹੈਗਾ ਬਾਈ ਜੀ 75 ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ 80 ਪੈਸੇ ਪਏ ਨੇਗੇ। ਤੇ 2009 ਮਾਡਲ ਹੈਗਾ, 3,45,000 ਰੁਪਏ ਡਿਮਾਂਡ ਹੈ ਜੀ ਬਾਈ ਜੀ। ਤੇ ਬਾਕੀ ਸਾਈਡ ਗੇਅਰ ਚ ਆ ਗਿਆ, ਰੰਗ ਪੇਂਟ ਦਾ ਤੁਹਾਡੇ ਸਾਹਮਣੇ ਆ ਬਾਈ ਜੀ। ਚਲੋ ਬਾਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ, ਵਧੀਆ ਪਿਆ ਹੈਗਾ, ਸਾਫ ਪਿਆ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਦਾ, ਸਾਦੀ ਕਟਾਈ ਹੈਗੀ, ਫਰੰਟ ਟਾਇਰ ਹੈਗੇ ਨੇ ਬਾਈ ਜੀ 60 ਕੁ ਪੈਸੇ, PB 60 number ਆ ਬਾਈ ਜੀ। ਤੇ ਬੈਕ ਟਾਇਰ ਹੈਗੇ ਨੇਗੇ 75 ਕੁ ਪੈਸੇ ਤੇ 99 ਮਾਡਲ ਆ, ਡਬਲ ਕਲੱਚ ਹੈਗਾ, ਪੰਜਾਬ ਨੰਬਰ ਤੇ 2,15,000 ਰੁਪਏ ਡਿਮਾਂਡ ਆ ਬਾਈ ਜੀ। ਤੇ ਬਾਕੀ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਵੀ ਚੈੱਕ ਕਰਵਾ ਦੇਣਗੇ, ਪੂਰਾ ਓਕੇ ਪਿਆ ਹੈਗਾ। ਤੇ ਲਓ ਬਾਈ ਜੀ, ਮਗਰਾਟ ਵਗੈਰਾ ਵੀ ਸਾਫ ਪਏ ਨੇਗੇ ਤੇ ਲਿੰਕ ਵਗੈਰਾ ਤੇ ਵੀ ਨਿਗਾਹ ਮਰਵਾ ਦੇਣਗੇ ਬਾਈ ਜੀ। ਟਰੈਕਟਰ ਤੋਂ ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ 6055 ਝੋਟਾ ਟਰੈਕਟਰ ਤੇ ਝੋਟੇ ਗੇਅਰ ਚ ਆ ਬਾਈ ਜੀ। ਲਿੰਕਾਂ ਵਗੈਰਾ ਚੈੱਕ ਕਰ ਲਓ ਬਾਈ ਜੀ। 16 ਦੇ ਟਾਇਰਾਂ 'ਚ ਹੈਗਾ, ਟਾਇਰ ਹੈਗੇ ਨੇ ਬਾਈ ਜੀ 80 ਪੈਸੇ, 16 ਦੇ ਟਾਇਰ ਹੈਗੇ, 80 ਪੈਸੇ ਟਾਇਰ ਪਏ ਨੇਗੇ ਬਾਈ ਜੀ। ਤੇ ਗੁੱਡਈਅਰ ਦੇ ਟਾਇਰ ਨੇਗੇ, ਝੋਟੇ ਗੇਅਰ ਵਾਲਾ ਹੈਗਾ ਬਾਈ ਜੀ, ਸੁਪਰ ਮੈਕਸ ਵਾਲਾ 6055। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, 2014 ਮਾਡਲ ਆ ਤੇ 4,75,000 ਰੁਪਏ ਡਿਮਾਂਡ ਹੈ ਜੀ। ਕੰਡੀਸ਼ਨ ਚੈੱਕ ਜ਼ਰੂਰ ਕਰ ਲਓ ਬਾਈ ਟਰੈਕਟਰ ਦੀ। ਤੇ ਹੋਰ ਚਾਰ ਸਿਲੰਡਰ ਆ ਬਾਈ ਜੀ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਸਪੀਕਰ ਵਗੈਰਾ ਲੱਗੇ ਹੋਏ ਨੇਗੇ। ਤੇ ਅੱਗੇ ਹੈਗਾ ਬਾਈ ਜੀ ਪ੍ਰੀਤ 6049, ਬੈਕ ਟਾਇਰ 16 ਦੇ ਨੇ ਬਾਈ ਜੀ, 70 ਕੁ ਪੈਸੇ ਟਾਇਰ ਪਏ ਨੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਧੇ। 2012 ਮਾਡਲ ਹੈ, 3,10,000 ਰੁਪਏ ਡਿਮਾਂਡ ਹੈਗੀ, PB 30 number ਆ ਬਾਈ ਜੀ, ਮੁਕਤਸਰ ਦਾ। ਤੇ ਪਾਵਰ ਸਟੀਅਰਿੰਗ ਆ। ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ ਬਾਈ ਜੀ। ਤੇ ਸਪੀਕਰ ਵਗੈਰਾ ਲੱਗੇ ਹੋਏ ਨੇ ਬਾਈ ਜੀ। ਬੱਲੂ ਹੈਪੀ ਬੱਲੂ ਆਣੇ ਦਾ ਬਾਈ ਜੀ ਡੈਕ ਲੱਗਾ ਹੋਇਆ ਤੇ ਸੈਂਟਰ ਗੇਅਰ ਆ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ 60 EPI ਵਾਲਾ, ਇੱਕ ਕੱਲਾ 60 ਦਾ ਆ ਜਾਂਦਾ ਗਾ, ਇੱਕ 65 ਦਾ ਆ ਜਾਂਦਾ। ਇਹ 65 EPI ਵਾਲਾ ਗਾ। 16 ਦੇ ਟਾਇਰਾਂ ਦੇ ਬਾਈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਨੇਗੇ 75 ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ, ਫਰੰਟ ਟਾਇਰ ਹੈਗੇ ਨੇ 70 ਕੁ ਪੈਸੇ। ਟੌਪ ਮਾਡਲ ਹੈਗਾ, 2009 ਮਾਡਲ ਆ ਬਾਈ ਜੀ, 3,45,000 ਰੁਪਏ ਡਿਮਾਂਡ ਹੈਗਾ। ਪੰਜਾਬ ਨੰਬਰ ਆ PB 11 ਤੇ ਪਾਵਰ ਸਟੀਅਰਿੰਗ ਆ ਬਾਈ ਜੀ, ਸੈਂਟਰ ਗੇਅਰ ਹੈਗਾ। ਬਾਕੀ ਮਗਰਾਟ ਵਗੈਰਾ ਤੇ ਝਾਤੀ ਮਰਵਾ ਦੀ ਜਿਹਨੂੰ, ਮਗਰਾਟ ਵਗੈਰਾ ਵੀ ਵਧੀਆ ਪਏ ਨੇਗੇ ਤੇ ਕੱਪੜੇ ਵਾਲੀ ਛਤਰੀ ਲੱਗੀ ਹੋਈ ਆ ਬਾਈ ਜੀ।
ਤੇ ਅੱਗੇ ਜੀ ਫਾਰਮ ਟਰੈਕ 60 ਦਾ। ਤੇ ਫਰੰਟ ਟਾਇਰ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਹੈਗੇ ਨੇਗੇ 70 ਕੁ ਪੈਸੇ ਤੇ ਬੈਕ ਟਾਇਰ ਹੈਗੇ 75 ਕੁ ਪੈਸੇ। PB 10 number ਆ ਬਾਈ ਜੀ, 2004 ਮਾਡਲ ਆ, ਡਬਲ ਕਲੱਚ ਹੈਗਾ, 2,75,000 ਰੁਪਏ ਡਿਮਾਂਡ ਆ। ਸਪੀਕਰ ਵਗੈਰਾ ਲੱਗੇ ਹੋਏ ਨੇਗੇ, ਕੰਡੀਸ਼ਨ ਤਾਂ ਵਧੀਆ ਪਿਆ ਤੇ ਬਾਕੀ ਛਤਰੀ ਨਵੀਂ ਲੱਗੀ ਹੋਈ ਹੈ ਬਾਈ ਜੀ। ਤੇ ਬਾਕੀ ਤੁਹਾਨੂੰ ਮਗਰਾਟਾ ਵਗੈਰਾ ਦੀ ਕੰਡੀਸ਼ਨ ਵੀ ਦਿਖਾ ਦਿੰਦੇ ਹਾਂ, ਮਗਰਾਟ ਵਗੈਰਾ ਵੀ ਵਧੀਆ ਸਾਫ਼ ਪਏ ਨੇਗੇ ਤੇ ਲਿੰਕਾਂ ਵਗੈਰਾ ਤੇ ਵੀ ਨਿਗਾਹ ਮਰਵਾ ਦਿੰਦੇ ਬਾਈ ਜੀ। ਤੇ ਲਓ ਬਾਈ ਜੀ, ਤੇ ਵਧੀਆ ਹੁੱਕ ਲੱਗੀ ਹੋਈ ਆ ਬਾਈ ਜੀ, ਚੈੱਕ ਕਰ ਲਓ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ Swaraj855, ਤੇ ਵਗੈਰਾ ਵੀ ਲੱਗੀ ਹੋਈ ਹੈ ਬਾਈ ਜੀ ਸ਼ੌਂਕ ਨੂੰ, ਤੇ ਲਿੰਕਾਂ ਵਗੈਰਾ ਵੀ ਸਾਫ਼ ਪਈਆਂ ਨੇਗੀਆਂ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ, 14 ਦੇ ਟਾਇਰਾਂ 'ਚ ਟਾਇਰ ਹੈਗੇ ਨੇ ਬਾਈ ਜੀ 70 ਕੁ ਪੈਸੇ। ਫੋਰ ਸਟਾਰ ਹੈਗਾ ਬਾਈ ਜੀ, 2009 ਮਾਡਲ ਹੈਗਾ, 3,45,000 ਰੁਪਏ ਡਿਮਾਂਡ ਹੈ। ਸਾਦੀ ਕਟਾਈ ਵਾਲਾ ਗਿਆ, ਫਰੰਟ ਟਾਇਰ ਹੈਗੇ ਨੇ ਬਾਈ ਜੀ 75 ਕੁ ਪੈਸੇ। ਓਕੇ ਰਿਪੋਰਟ 'ਚ ਪਿਆ, ਸਾਫ਼ ਹੈਗਾ ਟਰੈਕਟਰ ਵੀ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਟਰੈਕਟਰ ਦੀ, Swaraj855। ਤੇ ਅੱਗੇ ਬਾਈ ਜੀ 60 ਡੀਲੈਕਸ ਮਾਡਲ ਵਾਲਾ, PB 70 number ਹੈਗਾ, 2006 ਮਾਡਲ ਆ, ਡਬਲ ਕਲੱਚ ਆ, 2,75,000 ਰੁਪਏ ਡਿਮਾਂਡ ਹੈ। ਜਹਾਜ਼ ਦੀ ਮਗਰਾਟ ਹੈਗਾ ਇਹ। ਤੇ ਲਓ ਬਈ ਚੈੱਕ ਕਰ ਲਓ, ਸੈਂਟਰ ਗੇਅਰ ਆ ਬਾਈ ਜੀ। ਦੇਖੋ ਇਹ ਫਾਰਮ 60 ਦਾ ਡਬਲ ਕਲੱਚ ਆ, 2009 ਮਾਡਲ ਆ, 3,10,000 ਰੁਪਏ ਰੇਟ ਹੈਗਾ। ਟੁਕੜਾ ਟਾਇਰ ਦਾ ਬਾਈ ਜੀ ਪਿਆ ਹੈਗਾ 55 ਕੁ ਪੈਸੇ। PB 12 number ਆ ਬਾਈ। ਤੇ ਅੱਗੇ ਬਾਈ ਜੀ 3630 ਨਿਊ ਹਾਲੈਂਡ ਪਲੱਸ ਵਾਲਾ, 16 ਦੇ ਟਾਇਰਾਂ ਦਾ, ਬੈਕ ਟਾਇਰ ਹੈਗੇ ਨੇ ਬਾਈ ਜੀ 60 ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। 2008 ਮਾਡਲ, 3,65,000 ਰੁਪਏ ਡਿਮਾਂਡ ਹੈਗੀ। ਪਾਵਰ ਸਟੀਅਰਿੰਗ ਦਾ ਬਾਈ ਜੀ, TXT ਚ ਨਿਊ ਹਾਲੈਂਡ 3630। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ DI 60 ਦਾ। ਜੇ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਬਾਈ ਜੀ ਨਵੇਂ ਵਾਂਗੂ ਪਏ ਨੇਗੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ ਅੱਧੇ ਕੁ। ਤੇ ਕੰਡੀਸ਼ਨ ਚੈੱਕ ਕਰ ਲਓ, 2009 ਮਾਡਲ ਆ ਬਾਈ ਜੀ, 2,85,000 ਰੁਪਏ ਡਿਮਾਂਡ ਹੈਗੀ। ਤੇ ਓਕੇ ਬੈਕ ਟਰੈਕਟਰ ਵੀ, ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਬਾਈ ਜੀ, ਓਕੇ ਰਿਪੋਰਟ ਤੇ ਟਾਇਰ ਬੈਕ ਹੈਗੇ ਨੇ ਬਾਈ ਜੀ ਅੱਧੇ। ਤੇ ਅੱਗੇ ਅੱਗੇ ਬਾਈ ਜੀ Swaraj744 3 ਸਟਾਰ, ਸਾਦੀ ਕਟਾਈ ਵਾਲਾ, ਬੈਕ ਟਾਇਰ ਹੈਗੇ ਨੇ ਬਾਈ ਜੀ 75 80 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ 44 ਦਾ, 2008 ਮਾਡਲ ਆ, 2,80,000 ਰੁਪਏ ਡਿਮਾਂਡ ਹੈਗੀ। ਬਾਹਰ ਪੰਪ ਵਾਲਾ ਬਾਈ ਜੀ, ਸਾਦੀ ਕਟਾਈ ਚ ਹੈਗਾ, 3 ਸਟਾਰ ਆ ਬਾਈ। ਤੇ ਬਾਕੀ ਆਪਣੇ ਵੀ ਛੱਤ ਲੱਗੀ ਹੋਈ ਆ। ਤੇ ਅੱਗੇ ਅੱਗੇ ਬਾਈ 50 50 E। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਹੈਗੇ ਨੇਗੇ 80 ਪੈਸੇ ਤੇ ਬੈਕ ਟਾਇਰ ਵੀ ਹੈਗੇ ਨੇਗੇ 75 80 ਪੈਸੇ। PB 3 ਬਠਿੰਡੇ ਦਾ ਨੰਬਰ ਆ, 2014 ਮਾਡਲ ਆ, 4,80,000 ਰੁਪਏ ਡਿਮਾਂਡ ਆ ਜੀ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ, ਓਕੇ ਜੀ ਰਿਪੋਰਟ ਪਈ ਹੈ। ਤੇ ਲਓ ਬਾਈ ਜੀ ਕੰਡੀਸ਼ਨ, ਨਵਾਂ ਐਨ ਕੋਕਾ ਪੀਸ ਪਿਆ ਹੈਗਾ, ਨਵਾਂ ਵਾਂਗੂ ਪਿਆ ਹੈਗਾ। ਤੇ ਅੱਗੇ ਬਈ Swaraj855 ਸਿੰਗਲ ਸਟਾਰ, 2000 ਮਾਡਲ ਆ ਬਾਈ ਜੀ, 2,30,000 ਰੁਪਏ ਡਿਮਾਂਡ ਆ। ਬੈਕ ਟਾਇਰ ਅੱਧੇ ਨੇਗੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ 75 ਕੁ ਪੈਸੇ। ਤੇ ਦੇਖ ਸਕਦੇ ਬਾਈ ਜੀ। ਤੇ ਬਾਕੀ ਅੱਗਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, ਫਾਰਮ ਟਰੈਕ 60 ਦਾ। ਤੇ ਇਹ ਹੈਗਾ ਬਾਈ ਜੀ 2002 ਮਾਡਲ, 1,85,000 ਰੁਪਏ ਡਿਮਾਂਡ ਹੈ। ਫਰੰਟ ਟਾਇਰ ਬਾਈ ਜੀ 30 ਕੁ ਪੈਸੇ ਨੇ, ਬੈਕ ਟਾਇਰ ਹੈਗੇ ਨੇ ਬਾਈ ਜੀ 45 ਕੁ ਪੈਸੇ। ਰੰਗ ਰੂਪ ਦਾ ਤੁਹਾਡੇ ਸਾਹਮਣੇ ਬਾਈ ਜੀ ਟਰੈਕਟਰ। ਬਾਕੀ ਫਰੰਟ ਟਾਇਰ MRF ਦੇ ਨੇਗੇ ਤੇ ਬੈਕ ਟਾਇਰ ਵੀ ਬਾਈ ਜੀ ਹੈਗੇ ਨੇਗੇ ਗੁੱਡ ਈਅਰ ਦੇ। ਤੇ ਅੱਗੇ ਸੋਨਾਲੀਕਾ 750 ਦਾ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਬਾਈ ਜੀ ਹੈਗੇ ਨੇ ਕਿ 75 ਪੈਸੇ ਤੇ ਬੈਕ ਟਾਇਰ ਵੀ ਹੈਗੇ ਨੇ ਕਿ 70 ਕੁ ਪੈਸੇ। ਸਾਦੀ ਕਟਾਈ ਵਾਲਾ ਆ ਗਿਆ, 2009 ਮਾਡਲ ਆ ਤੇ 2,85,000 ਰੁਪਏ ਡਿਮਾਂਡ ਹੈ ਜੀ। ਤੇ ਕੰਡੀਸ਼ਨ ਵਧੀਆ ਪਈ ਹੈ ਟਰੈਕਟਰ ਦੀ, ਹਾਲਤ ਤਾਂ ਪੂਰਾ ਓਕੇ ਪਿਆ ਬਾਈ ਜੀ। ਸਾਈਡ ਗੇਅਰ ਹੈਗਾ, ਮਗਰਾੜ ਵਗੈਰਾ ਵੀ ਦਿਖਾ ਦਿੰਦੇ ਤੁਹਾਨੂੰ, ਮਗਰਾੜ ਵਗੈਰਾ ਵੀ ਬਾਈ ਜੀ ਸਾਫ਼ ਪੈਣਗੇ ਤੇ ਲਿੰਕਾਂ ਵਗੈਰਾ ਵੀ ਦੇਖ ਸਕਦੇ ਨੇ ਤੇ ਹੈਵੀ ਹੁੱਕ ਲੱਗੀ ਹੋਈ ਹੈ ਬਾਈ ਜੀ। ਤੇ ਅੱਗੇ ਬਾਈ ਜੀ Swaraj855, ਫਰੰਟ ਟਾਇਰ ਨਵੇਂ ਨੇਗੇ ਤੇ ਬੈਕ ਟਾਇਰ ਅੱਧੇ ਨੇਗੇ ਬਾਈ ਜੀ। 2000 ਮਾਡਲ ਆ ਤੇ 1,65,000 ਰੁਪਏ ਡਿਮਾਂਡ ਆ ਬਾਈ ਜੀ। ਹਰਿਆਣਾ ਨੰਬਰ ਚ ਆ ਬਾਈ ਜੀ, ਬਾਹਰ ਪੰਪ ਵਾਲਾ ਬਾਈ ਜੀ, ਜਿਹਦੀ ਡਿਮਾਂਡ ਵੱਧ ਆ ਗਈ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਟਰੈਕਟਰ ਦੀ। ਤੇ ਅੱਗੇ ਅੱਗੇ ਬਾਈ ਜੀ ਡਬਲ ਕਲੱਚ ਦਾ ਸਟੈਂਡਰਡ DI 450। Tractor ਦੀ ਕੰਡੀਸ਼ਨ ਦੀ ਗੱਲ ਕਰੀਏ, ਫਰੰਟ ਟਾਇਰ ਹੈਗੇ ਨੇ ਬਾਈ ਜੀ 75 ਪੈਸੇ ਤੇ ਬੈਕ ਟਾਇਰ ਹੈਗੇ ਨੇ 65 ਕੁ ਪੈਸੇ। ਸਾਦੀ ਕਟਾਈ ਆ, PV 11 number ਆ ਬਾਈ ਜੀ ਤੇ 2006 ਮਾਡਲ ਆ ਤੇ ਡਬਲ ਕਲੱਚ ਆ ਬਾਈ ਜੀ, 2,65,000 ਰੁਪਏ ਡਿਮਾਂਡ ਆ। ਤੇ ਲਓ ਬਾਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਪੂਰਾ ਝੋਟਾ ਟਰੈਕਟਰ ਆ ਬਾਈ ਜੀ, ਜਿਵੇਂ ਆਪਾਂ ਕਹੀਏ ਬਾਈ ਜੀ 855 ਜਿੰਨੀ ਜਾਨ ਹੈ ਟਰੈਕਟਰ ਚ ਬਾਈ ਜੀ। ਤੇ ਬਾਈ ਜੀ ਕਮੈਂਟ ਜ਼ਰੂਰ ਕਰ ਦਿਓ ਵੀਡੀਓ ਕਿੱਦਾਂ ਲੱਗੀ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਧੰਨਵਾਦ।